ਬੇਨਤੀ ਕਰਨਾ ਚਾਹੁੰਦਾ ਕਿ ਪੰਜ ਜੋ ਪੰਜ ਜਿਹੜੇ ਰਾਊਂਡ ਹੈ ਉਹ ਹੋ ਚੁੱਕੇ, ਚਾਰ ਰਾਊਂਡ ਹੋ ਚੁੱਕੇ, ਅੱਠ ਰਾਊਂਡ ਹੈਗੇ ਆ। ਆਪਾਂ ਵੱਡੀ ਜਿੱਤ ਵੱਲ ਨੂੰ ਵਧ ਰਹੇ, ਲੇਕਿਨ ਸਰਕਾਰ ਹੁਣ ਧੱਕੇ ਤੇ ਆ ਗਈ ਹੈ। ਕਾਊਂਟਿੰਗ ਰੋਕੀ ਹੈ ਇਹਨਾਂ ਨੇ ਤੇ ਅਫਸਰਾਂ ਨੂੰ ਅੰਦਰ ਜ਼ਬਰਦਸਤੀ ਕਰ ਰਹੇ ਕਿ ਤੁਸੀਂ ਹੇਰਾਫੇਰੀ ਕਰੋ। ਉਹਦੇ ਚੋਂ ਤਿੰਨ ਮਾਸਟਰ ਬਾਹਰ ਆ ਗਏ ਕਿ ਅਸੀਂ ਨਹੀਂ ਕਰਨੇ। ਹਾਲਾਤ ਇਹ ਹੈ ਕਿ ਝਾੜੂ ਵਾਲੇ ਹੁਣ ਆਪਣੀ ਜਿੱਤੀ ਵੀਆਂ ਸੀਟਾਂ ਨੂੰ, ਆਪਾਂ ਪੂਰੇ ਚਮਕੌਰ ਸਾਹਿਬ ਹਲਕੇ ਦੀਆਂ ਸਾਰੀਆਂ ਸੀਟਾਂ ਤੇ ਜਿੱਤ ਰਹੇ, ਬਲਾਕ ਸੰਮਤੀ ਦੀਆਂ ਤਿੰਨੇ ਜ਼ਿਲ੍ਹਾ ਪਰਿਸ਼ਦ ਜਿੱਤ ਰਹੇ, ਲੇਕਿਨ ਹੁਣ ਸਰਕਾਰ ਧੱਕੇ ਤੇ ਆਈ ਹੈ। ਆਪਾਂ ਇੱਥੇ ਪਹਿਰਾ ਦੇਣਾ, ਕਿਸੇ ਤਰ੍ਹਾਂ ਵੀ ਧੱਕਾ ਨਹੀਂ ਹੋਣ ਦੇਣਾ। ਮੈਂ ਅਫਸਰਾਂ ਨੂੰ ਵੀ ਕਹਿ ਦੇਣਾ ਚਾਹੁੰਦਾ ਕਿ ਅੱਜ ਹੁਣ ਤੱਕ ਲਗਭਗ ਪੰਜਾਹ ਪਿੰਡ ਅੰਦਰ ਜ਼ਿਲ੍ਹਾ ਪਰਿਸ਼ਦ ਦੇ ਚੁਣੇ ਗਿਣਤੀ ਹੋਈ ਹੈ, ਉਹਦੇ ਵਿੱਚੋਂ ਸਿਰਫ ਤਿੰਨ ਚਾਰ ਪਿੰਡਾਂ ਚੋਂ ਹੀ ਕਾਂਗਰਸ ਹਾਰੀ, ਬਾਕੀ ਸਾਰਿਆਂ ਨੂੰ ਜਿੱਤ ਰਹੀ। ਤੇ ਹੁਣ ਜੇ ਅੱਗੇ ਨੂੰ ਧੱਕੇ ਨਾਲ ਕਰਾਂਗੇ, ਤਾੜੀਆਂ ਨਹੀਂ ਮਾਰਨੀਆਂ। ਅਜੇ ਤਾੜੀਆਂ ਮਾਰਨ ਦੀ ਗੱਲ ਨਹੀਂ, ਸਰਕਾਰ ਆਪਣੇ ਨਾਲ ਹਰ ਤਰੀਕੇ ਨਾਲ ਧੱਕਾ ਕਰਕੇ ਹਰਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਤਾਂ ਤੁਸੀਂ ਤਕੜੇ ਹੋ ਜਾਓ। ਅੰਦਰ ਮੈਂ ਅਫਸਰਾਂ ਨੂੰ ਕਹਿਣਾ ਚਾਹੁੰਦਾ, ਕਿਸੇ ਤਰ੍ਹਾਂ ਦੀ ਹੇਰਾਫੇਰੀ ਕਰੋਗੇ ਤਾਂ ਜ਼ਿੰਮੇਵਾਰ ਤੁਸੀਂ ਹੋਵੋਗੇ। ਇੱਕ ਤਰਫਾ ਰਿਜ਼ਲਟ ਹੈ ਹਲਕਾ ਚਮਕੌਰ ਸਾਹਿਬ ਦੇ, ਸਾਰੀਆਂ ਸੀਟਾਂ ਅਸੀਂ ਜਿੱਤ ਰਹੇ, ਸਾਰੇ ਪਿੰਡ ਅਸੀਂ ਜਿੱਤ ਰਹੇ, ਵੱਡਾ ਮਾਰਜਨ ਹੈ, ਲੇਕਿਨ ਫੇਰ ਇਹ ਕੋਸ਼ਿਸ਼ ਕਰ ਰਹੇ ਹੈ ਕਿ ਇਸ ਮਾਰਜਨ ਨੂੰ ਖਤਮ ਕਰਕੇ ਰਿਜ਼ਲਟ ਝਾੜੂ ਵਾਲਿਆਂ ਦਾ ਡਿਕਲੇਅਰ ਕਰੇ ਤੇ ਵੋਟਾਂ ਦੀ ਥਲ ਪਥਲ ਕਰਨ ਦੀ ਕੋਸ਼ਿਸ਼ ਹੈ। ਜਿੱਥੇ ਵੋਟਾਂ ਗਿਣ ਕੇ ਪਈਆਂ ਉੱਥੇ ਹੀ ਗਿਣੀਆਂ ਹੋਈਆਂ ਸੰਦੂਕੜੀਆਂ ਰੱਖ ਰਹੇ ਤਾਂ ਕਿ ਉਹਨਾਂ ਦੀ ਥਲ ਪਥਲ ਕਰ ਦੇਣ। ਸੋ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਇੱਥੇ ਆਪਾਂ ਨੇ ਅੜਨਾ, ਲੜਨਾ ਹੈ, ਮਰਨਾ ਹੈ, ਲੇਕਿਨ ਧੱਕਾ ਨਹੀਂ ਚੱਲਣ ਦੇਣਾ।